ਪਾਠ 2, ਮਿਹਨਤ ਦਾ ਫਲ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਕਿਸਾਨ ਆਪਣੇ ਖੇਤ ਵਿੱਚ ਹਲ ਵਾਹੁਣ ਜਾ ਰਿਹਾ ਸੀ। ਉਹ ਰਾਹ ਭੁੱਲ ਗਿਆ ਤੇ ਹਨੇਰੇ ਵਿੱਚ ਕਿਸੇ ਨਵੀਂ ਥਾਂ ਉੱਪਰ ਪਹੁੰਚ ਗਿਆ। ਜ਼ਮੀਨ ਖਾਲੀ ਸੀ, ਸੋ ਉਸ ਨੇ ਹਲ ਜੋੜ ਲਿਆ। ਹਾਲੇ ਉਹ ਕੁਝ ਕਦਮ ਹੀ ਗਿਆ ਹੋਵੇਗਾ ਕਿ ਕੋਈ ਚੀਜ਼ ਉਸ ਦਾ ਰਾਹ ਮੱਲ ਕੇ ਖੜ੍ਹ ਗਈ। ਕਿਸਾਨ ਡਰ ਗਿਆ। ਉਸ ਨੇ ਧਿਆਨ ਨਾਲ ਦੇਖਿਆ ਤਾਂ ਇਹ ਇੱਕ ਦਾਨਵ ਸੀ। ਕਿਸਾਨ ਨੇ ਉਸ ਅੱਗੇ ਹੱਥ ਜੋੜ ਦਿੱਤੇ ਤੇ ਕਿਹਾ ਕਿ ਉਸ ਦੀ ਜਾਨ ਬਖਸ਼ ਦਿੱਤੀ ਜਾਵੇ। ਉਸ ਰਾਖਸ਼ ਨੇ ਕਿਹਾ ਕਿ ਉਹ ਇਸ ਖੇਤ ਵਿੱਚ ਹਲ ਨਹੀਂ ਜੋਤ ਸਕਦਾ। ਕਾਰਨ ਪੁੱਛਣ ਉੱਪਰ ਉਸ ਨੇ ਕਿਹਾ, ਕਿਉਂਕਿ ਜ਼ਮੀਨ ਦਾ ਇਹ ਟੁਕੜਾ ਮੇਰਾ ਹੈ, ਮੈਂ ਕਿਸੇ ਨੂੰ ਇਸ ਖੇਤ ਵਿੱਚ ਵੜਨ ਨਹੀਂ ਦਿਆਂਗਾ। ਕਿਸਾਨ ਨੇ ਕਿਹਾ ਕਿ ਉਹ ਇੰਜ ਨਾ ਕਰੋ, ਇਸ ਤਰ੍ਹਾਂ ਤਾਂ ਉਸ ਦੇ ਬੱਚੇ ਭੁੱਖੇ ਮਰ ਜਾਣਗੇ, ਉਸ ਉੱਪਰ ਦਇਆ ਕੀਤੀ ਜਾਵੇ। ਜੇ ਉਹ ਖੇਤ ਨਹੀਂ ਜੋਤੇਗਾ ਤਾਂ ਫਸਲ ਕਿਵੇਂ ਪੈਦਾ ਹੋਵੇਗੀ ਤੇ ਜੇ ਫਸਲ ਹੀ ਨਾ ਪੈਦਾ ਹੋਈ ਤਾਂ ਇਹ ਚਿੜੀਆਂ ਤੇ ਜਾਨਵਰ ਕੀ ਖਾਣਗੇ? ਕਿਸਾਨ ਦਾ ਕੰਮ ਹੀ ਫਸਲ ਪੈਦਾ ਕਰਨਾ ਹੈ ਤਾਂ ਜੋ ਸਾਰੇ ਜਣੇ ਆਪਣੇ ਢਿੱਡ ਦੀ ਭੁੱਖ ਮਿਟਾ ਸਕਣ। ਇਹ ਸੁਣ ਕੇ ਉਸ ਦਾਨਵ ਦਾ ਦਿਲ ਪਸੀਜ ਗਿਆ। ਉਸ ਨੇ ਬਲਦਾਂ ਦਾ ਰਾਹ ਛੱਡ ਦਿੱਤਾ ਤੇ ਕਹਿਣ ਲੱਗਾ,
ਤੇਰੀ ਗੱਲ ਠੀਕ ਹੈ, ਪਰ ਹਾਲੇ ਪੂਰੀ ਤਰ੍ਹਾਂ ਠੀਕ ਨਹੀਂ।
ਕਿਸਾਨ ਨੇ ਕਿਹਾ ਕਿ ਇਸ ਨੂੰ ਪੂਰੀ ਤਰ੍ਹਾਂ ਠੀਕ ਕਰਨ ਲਈ ਮੈਨੂੰ ਕੀ ਕਰਨਾ ਪਵੇਗਾ?
ਤੈਨੂੰ ਆਪਣੀ ਫਸਲ ਦਾ ਕੁਝ ਹਿੱਸਾ ਮੈਨੂੰ ਦੇਣਾ ਪਵੇਗਾ,
ਦਾਨਵ ਨੇ ਕਿਹਾ। ਕਿਸਾਨ ਨੇ ਪੁੱਛਿਆ, ਕਿੰਨਾ ਹਿੱਸਾ? ਦਾਨਵ ਨੇ ਕਿਹਾ, ਉਹ ਤਿੰਨ ਹਿੱਸੇ ਲਵੇਗਾ ਤੇ ਕਿਸਾਨ ਫਸਲ ਦਾ ਇੱਕ ਹਿੱਸਾ ਹੀ ਲਵੇਗਾ। ਕਿਸਾਨ ਨੇ ਕਿਹਾ ਕਿ ਇਹ ਤਾਂ ਅਨਿਆਂ ਹੈ, ਕਾਣੀ ਵੰਡ, ਮਿਹਨਤ ਉਹ ਕਰੇ, ਹਲ ਉਸ ਦਾ, ਬਲਦ ਉਸ ਦੇ, ਬੀਜ ਉਸ ਦਾ, ਸਿਰਫ ਜ਼ਮੀਨ ਲਈ ਉਹ ਤਿੰਨ ਹਿੱਸੇ ਨਹੀਂ ਦੇ ਸਕਦਾ। ਕਿਸਾਨ ਨੇ ਉਸ ਦੈਂਤ ਨੂੰ ਸਮਝਾਇਆ ਕਿ ਜੇਕਰ ਹਿੱਸੇ ਹੀ ਕਰਨੇ ਹਨ ਤਾਂ ਚਲੋ ਇੰਜ ਕਰਦੇ ਹਾਂ, ਉਹ ਮਿਹਨਤ ਨਾਲ ਹਲ ਚਲਾਏਗਾ, ਜ਼ਮੀਨ ਵਾਹੇਗਾ, ਬੀਜ ਬੀਜੇਗਾ, ਪਾਣੀ ਦੇਵੇਗਾ, ਮਿਹਨਤ ਕਰੇਗਾ। ਉਸ ਨਾਲ ਉਸ ਦੇ ਬਲਦ ਵੀ ਕੰਮ ਕਰਨਗੇ। ਜੋ ਪੈਦਾ ਹੋਵੇਗਾ ਉਸ ਦੇ ਇੱਕ ਹਿੱਸਾ ਜ਼ਮੀਨ ਦਾ, ਇੱਕ ਹਿੱਸਾ ਬਲਦਾਂ ਦਾ, ਇੱਕ ਹਿੱਸਾ ਬੀਜ ਦਾ ਤੇ ਜੋ ਬਚੇਗਾ ਉਹ ਆਪਣੀ ਮਿਹਨਤ ਦਾ ਹਿੱਸਾ ਲੈ ਕੇ ਗੱਲ ਖਤਮ ਕਰ ਦੇਵੇਗਾ। ਦਾਨਵ ਨੇ ਕਿਹਾ, ਇੰਜ ਨਹੀਂ ਹੋ ਸਕਦਾ, ਜ਼ਮੀਨ ਮੇਰੀ ਤੇ ਉਸ ਨੂੰ ਇਸ ਦਾ ਸਿਰਫ ਇੱਕ ਹਿੱਸਾ, ਉਸ ਨੂੰ ਇਹ ਮਨਜ਼ੂਰ ਨਹੀਂ। ਦਾਨਵ ਨੇ ਜ਼ੋਰ ਨਾਲ ਪੈਰ ਜ਼ਮੀਨ ਉੱਪਰ ਮਾਰਿਆ, ਜ਼ਮੀਨ 'ਚੋਂ ਪਾਣੀ ਛੁੱਟ ਪਿਆ। ਕਿਸਾਨ ਨੇ ਕਿਹਾ, ਲੈ, ਇਸ ਪਾਣੀ ਦਾ ਇੱਕ ਹਿੱਸਾ ਤਾਂ ਗਿਣਿਆ ਹੀ ਨਹੀਂ, ਪਾਣੀ ਦਾ ਵੀ ਇੱਕ ਹਿੱਸਾ, ਜੋ ਬਚਿਆ ਸੋ ਮੇਰਾ, ਮੈਨੂੰ ਤਾਂ ਇਹੋ ਮਨਜ਼ੂਰ ਹੈ। ਦਾਨਵ ਨੇ ਕਿਹਾ ਕਿ ਪਾਣੀ ਤਾਂ ਉਸ ਦਾ ਹੈ, ਉਸ ਦੇ ਖੇਤ ਦਾ। ਜੇ ਜ਼ਮੀਨ ਉਸ ਦੀ ਹੈ ਤਾਂ ਪਾਣੀ ਵੀ ਉਸ ਦਾ ਹੈ ਤੇ ਪਾਣੀ ਦਾ ਹਿੱਸਾ ਵੀ ਉਸ ਦਾ।
ਕਿਸਾਨ ਸਮਝ ਗਿਆ ਕਿ ਇਸ ਨਾਲ ਦਾਲ ਗਲਣ ਵਾਲੀ ਨਹੀਂ। ਉਸਨੇ ਆਪਣੇ ਬਲਦਾਂ ਨੂੰ ਪੁਚਕਾਰਿਆ ਤੇ ਵਾਪਸ ਤੁਰ ਪਿਆ ਤੇ ਉਸ ਦਾਨਵ ਨੂੰ ਸੁਣਾਉਣ ਲਈ ਉੱਚੀ ਆਵਾਜ਼ ਵਿੱਚ ਬੋਲਿਆ, ਲੈ ਬਈ, ਖੇਤ ਵੀ ਤੇਰਾ ਤੇ ਪਾਣੀ ਵੀ ਤੇਰਾ, ਆਪੇ ਵਾਹ ਲੈ ਤੇ ਬੀਜ ਲੈ। ਮੈਂ ਤਾਂ ਚੱਲਿਆ ਹਾਂ, ਮੈਨੂੰ ਨਹੀਂ ਤੇਰਾ ਖੇਤ ਵਾਹੁਣਾ। ਦਾਨਵ ਨੂੰ ਸਮਝ ਆ ਗਈ ਕਿ ਉਹ ਇਕੱਲਾ ਤਾਂ ਕੁਝ ਵੀ ਨਹੀਂ ਕਰ ਸਕਦਾ। ਉਸ ਨੂੰ ਤਾਂ ਨਾ ਫਸਲ ਬੀਜਣੀ ਆਵੇ ਤੇ ਨਾ ਹੀ ਖੇਤ ਵਾਹੁਣਾ। ਕਿਸਾਨ ਬਿਨਾਂ ਜ਼ਮੀਨ ਕਿਸ ਕੰਮ ਦੀ? ਉਹ ਭੱਜ ਕੇ ਕਿਸਾਨ ਦੇ ਮੂਹਰੇ ਹੱਥ ਜੋੜ ਕੇ ਖੜ੍ਹਾ ਹੋ ਗਿਆ।
ਨਾ ਭਰਾ, ਇਸ ਤਰ੍ਹਾਂ ਨਾ ਕਰ। ਮੈਨੂੰ ਤੇਰਾ ਕੰਮ ਕਰਨਾ ਨਹੀਂ ਆਉਂਦਾ। ਖੇਤ ਵਾਹੁਣਾ ਬੀਜਣਾ ਤਾਂ ਤੈਨੂੰ ਹੀ ਆਉਂਦਾ ਹੈ। ਮੈਂ ਤੈਨੂੰ ਹੁਣ ਜਾਣ ਨਹੀਂ ਦਿਆਂਗਾ।
ਪਰ ਮੈਂ ਤਾਂ ਤੇਰਾ ਖੇਤ ਵਾਹੁਣਾ ਹੀ ਨਹੀਂ। ਮੇਰੇ ਬਲਦ ਨਹੀਂ ਮੰਨਦੇ। ਉਹ ਕਹਿੰਦੇ ਹਨ, ਅਸੀਂ ਇਸ ਦੈਂਤ ਦਾ ਕੰਮ ਨਹੀਂ ਕਰਨਾ। ਦਾਨਵ ਨੇ ਬਲਦਾਂ ਦੇ ਕੰਨ ਵਿੱਚ ਕੁਝ ਕਹਿਣ ਦੀ ਕੋਸ਼ਿਸ਼ ਕੀਤੀ। ਬਲਦ ਜੋ ਹੁਣ ਤੱਕ ਚੁੱਪਚਾਪ ਸੁਣ ਰਹੇ ਸਨ, ਉਹਨਾਂ ਨੇ ਸਮਝਿਆ ਕਿ ਸ਼ਾਇਦ ਦਾਨਵ ਹੁਣ ਉਹਨਾਂ ਨੂੰ ਮਾਰ ਕੇ ਖਾ ਜਾਣਾ ਚਾਹੁੰਦਾ ਹੈ, ਸੋ ਉਹਨਾਂ ਨੂੰ ਵੀ ਗੁੱਸਾ ਆ ਗਿਆ। ਜਿਵੇਂ ਹੀ ਦਾਨਵ ਨੇੜੇ ਆਇਆ, ਬਲਦਾਂ ਨੇ ਉਸ ਨੂੰ ਆਪਣੇ ਸਿੰਗਾਂ ਉੱਪਰ ਚੁੱਕ ਲਿਆ ਤੇ ਵਗਾ ਕੇ ਮਾਰਿਆ। ਬਲਦਾਂ ਦੇ ਸਿੰਗ ਉਸ ਦਾਨਵ ਦੇ ਪੇਟ ਵਿੱਚ ਖੁੱਭ ਗਏ। ਉਹ ਲਹੂ ਲੁਹਾਨ ਹੋ ਗਿਆ। ਦਰਦ ਨਾਲ ਉਸ ਦੀਆਂ ਚੀਕਾਂ ਨਿਕਲ ਗਈਆਂ। ਹੁਣ ਦੂਜੇ ਬਲਦ ਦੀ ਵਾਰੀ ਸੀ। ਉਹ ਭੱਜ ਕੇ ਦਾਨਵ ਦੇ ਉੱਤੇ ਚੜ੍ਹ ਗਿਆ। ਉਸਨੇ ਵੀ ਦਾਨਵ ਨੂੰ ਆਪਣੇ ਸਿੰਗਾਂ ਉੱਪਰ ਚੁੱਕ ਕੇ ਪਰੇ ਵਗਾ ਕੇ ਮਾਰਿਆ। ਹੁਣ ਤਾਂ ਉਹ ਰਾਕਸ਼ ਕੋਲ ਭੱਜ ਜਾਣ ਦੇ ਸਿਵਾਏ ਕੋਈ ਚਾਰਾ ਨਹੀਂ ਸੀ। ਉਹ ਉੱਥੋਂ ਪੱਤਰਾ ਵੀ ਵਾਚ ਗਿਆ। ਕਿਸਾਨ ਨੇ ਹਲ ਚਲਾਇਆ, ਮਿਹਨਤ ਕੀਤੀ। ਉਸ ਦੀ ਮਿਹਨਤ ਨੂੰ ਫਲ ਪਿਆ। ਭਰਪੂਰ ਫਸਲ ਦੇਖ ਕੇ ਕਿਸਾਨ ਨੇ ਕਿਹਾ, ਜਿਸ ਦੀ ਮਿਹਨਤ ਉਸ ਦਾ ਹੀ ਫਲ। ਇਸ ਉੱਪਰ ਕਿਸੇ ਹੋਰ ਦਾ ਵੀ ਹੱਕ?